ਅੱਜ ਜੀਵਨਵਾਲ ਬਬਰੀ ਦਾ ਪੁਲ ਵਾ ਪੁਲ ਦੇ ਉੱਤੇ ਟਰੱਕ ਲੋਤਾ ਤੁਹਾਡੇ ਸਾਹਮਣੇ ਆ 8509 ਤੇ ਇਧਰੋਂ ਅੰਮ੍ਰਿਤਸਰ ਵੱਲੋਂ ਇੱਕ ਮੋਟਰਸਾਈਕਲ ਤੇ ਭਾਈ ਸਾਹਿਬ ਆਏ ਨੇ ਤੇ ਉਹ ਮੋਟਰਸਾਈਕਲ ਉੱਤੇ ਬੜੀ ਉਹਨਾਂ ਨੂੰ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ ਹੋਇਆ ਸਿੱਧਾ ਉਹਨਾਂ ਦੇ ਵਿੱਚ ਮਾਰਤਾ ਜੇ ਤੇ ਉਹਨਾਂ ਦੀ ਡੈਥ ਹੋ ਗਈ ਜੇ ਬਾਪੇ ਬੁਕਾਲ ਦੇ ਭਾਈ ਸਾਹਿਬ ਨੇ ਉਹ ਨਹੀਂ ਇਹ ਪੁਲਸ ਵਾਲੇ ਆਏ ਨੇ ਪੁਲਸ ਵਾਲੇ ਆਏ ਨੇ ਉਦੋਂ ਦੇ ਪੁਲਸ ਨੇ ਖਲੋਤੇ ਇੱਥੇ ਸੇਲ ਬੋਡੀ ਲੈ ਗਏ ਆ ਬੋਡੀ ਲੈ ਗਏ ਸਿਗਰ ਹਸਪਤਲ ਆ ਗਏ ਆ 3 ਵਜੇ ਦੀ ਗੱਲ ਐ ਐਕਸੀਡੈਂਟ ਤਾਂ ਪਹਿਲੇ ਖਲੋਤਾ ਹੋਏਗਾ ਤਾਂ ਇਹ 3 ਵਜੇ ਐਕਸੀਡੈਂਟ ਹੋਇਆ ਜੀ ਅੰਦਾਜ਼ੇ ਨੂੰ ਇਹ ਮੇਰਾ ਨਾ ਕਸ਼ਮੀਰ ਸਿੰਘ ਆ ਮੈਂ ਸਦਰ ਥਾਣੇ ਪੁਲਿਸ ਸਟੇਸ਼ਨ ਤੋਂ ਬੋ ਰਿਹਾ ਤੇ ਇਹ ਆਪਣਾ ਸ਼ਰਖਸ਼ ਰਖਿਆ ਸੁਰੱਖਿਆ ਵਾਲੇ ਆਪਣੀ ਗੱਡੀ ਵਾਲੇ ਨੇ ਸਾਨੂੰ ਫੋਨ ਕੀਤਾ ਸਦਰ ਥਾਣੇ ਉਹਨਾਂ ਨੇ ਕਿਹਾ ਵੀ ਬੱਬਰੀ ਪੁਲ ਦੇ ਉੱਤੇ ਐਕਸੀਡੈਂਟ ਹੋ ਗਿਆ ਜਦ ਕਿ ਮੈਂ ਤੇ ਐਸਆਈ ਤਿਲਕਰਾਜ ਜੀ ਅਹੀਂ ਮੁੱਕਦੇ ਆਏ ਆ ਆਣ ਕੇ ਹੀ ਦੇਖਿਆ ਵੀ ਗੱਡੀ ਇੱਕ ਟਿਪਰ ਖੜੀ ਆ ਰੇਤ ਵਾਲੀ ਉਹਦੇ ਪਿਛਲੇ ਸਾਈਡ ਦੇ ਬੈਕ ਸਾਈਡ ਤੇ ਉਹ ਇੱਕ ਮੋਟਰਸਾਈਕਲ ਜਿਹੜਾ ਉਹ ਵਿੱਚ ਵੱਜ ਚੁੱਕਾ ਸੀ ਤੇ ਆਉਂਦਿਆਂ ਨੂੰ ਅਸੀਂ ਦੇਖਿਆ ਕਿ ਸਾਡੇ ਹੁੰਦੇ ਨੂੰ ਉਹ ਡੈੱਡ ਹੋ ਗਿਆ ਤੇ ਖਤਮ ਹੋ ਗਦੀ ਸੀ ਐਕਸੀਡੈਂਟ ਵਾਲੇ ਤੇ ਉਹਨਾਂ ਦਾ ਮੋਟਰਸਾਈਕਲ ਵਿੱਚ ਵੱਜ ਚੁੱਕਾ ਹੈ ਅਸੀਂ ਆਣ ਕੇ ਕਾਰਵਾਈ ਕੀਤੀ ਹੈ ਅਸੀਂ ਇੱਕ ਗੱਡੀ ਲਾ ਕੇ ਉਹਨਾਂ ਨੂੰ ਡੈੱਡ ਬਡੀ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਪਹੁੰਚਾਇਆ ਸਾਜੀ ਜੀਵਨਵਾਲ ਬਬਰੀ ਦਾ ਪੁਲ ਵਾ ਕੋਲ ਦੇ ਉੱਤੇ ਟਰੱਕ ਖਲੋਤਾ ਜਿਹੜਾ ਤੁਹਾਡੇ ਸਾਹਮਣੇ ਆ 8509 ਤੇ ਇਧਰੋਂ ਅੰਮ੍ਰਿਤਸਰ ਵੱਲੋਂ ਇੱਕ ਮੋਟਰਸਾਈਕਲ ਤੇ ਭਾਈ ਸਾਹਿਬ ਆਏ ਨੇ ਤੇ ਉਹ ਮੋਟਰਸਾਈਕਲ ਉੱਤੇ ਬੜੀ ਉਹਨਾਂ ਨੂੰ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ ਹੋਇਆ ਸਿੱਧਾ ਉਹਨਾਂ ਦੇ ਵਿੱਚ ਮਾਰਤਾ ਜੇ ਤੇ ਉਹਨਾਂ ਦੀ ਡੈਥ ਹੋ ਗਈ ਜੇ ਬਾਪੇ ਬੁਕਾੜਦਾ ਭਾਈ ਸਾਹਿਬ ਨੇ ਉਹ ਨਹੀਂ ਇਹ ਪੁਲਸ ਵਾਲੇ ਆਏ ਨੇ ਪੁਲਸ ਵਾਲੇ ਆਏ ਨੇ ਉਦੋਂ ਦੇ ਪੁਲਸ ਨੇ ਖਲੋਤੇ ਇੱਥੇ ਸਿਰਲ ਬੋਡੀ ਲੈ ਗਏ ਆ ਬੋਡੀ ਲੈ ਗਏ ਸਿਰਲ ਹਸਪੀਟਲ ਆ ਗਏ ਆ ਤੈਨ ਕੋਈ ਦੀ ਗੱਲ ਐ ਐਕਸੀਡੈਂਟ ਤਾਂ ਪਹਿਲੇ ਖਲੋਤਾ ਹੋਏਗਾ ਤਾਂ ਹੀ ਤੈਨੂੰ ਐਕਸੀਡੈਂਟ ਹੋਇਆ ਜੀ ਅੰਦਾਜ਼ੇ ਨੂੰ ਇਹ ਮੇਰਾ ਨਾ ਕਸ਼ਮੀਰ ਸਿੰਘ ਆ ਸਦਰ ਥਾਣੇ ਪੁਲਿਸ ਸਟੇਸ਼ਨ ਤੋਂ ਬੋ ਰਿਹਾ ਤੇ ਇਹ ਆਪਣਾ ਸਰਖਸ਼ ਰਖਿਆ ਸੁਰੱਖਿਆ ਵਾਲੇ ਆਪਣੀਆਂ ਗੱਡੀ ਵਾਲੇ ਨੇ ਸਾਨੂੰ ਫੋਨ ਕੀਤਾ ਸਦਰ ਥਾਣੇ ਉਹਨਾਂ ਨੇ ਕਿਹਾ ਵੀ ਬਬਰੀ ਪੁਲ ਦੇ ਉੱਤੇ ਐਕਸੀਡੈਂਟ ਹੋ ਗਿਆ ਜਦ ਕਿ ਮੈਂ ਤੇ ਐਸਆਈ ਤਿਲਕਰਾਜ ਜੀ ਅਹੀਂ ਮੌਕੇ ਤੇ ਆਏ ਆ ਆਣ ਕੇ ਹੀ ਦੇਖਿਆ ਵੀ ਗੱਡੀ ਇੱਕ ਟਿਪਰ ਖੜੀ ਐ ਰੇਤ ਵਾਲੀ ਉਦੇ ਪਿਛਲੇ ਸਾਈਡ ਦੇ ਬੈਕ ਸਾਈਡ ਤੇ ਉਹ ਇੱਕ ਮੋਟਰਸਾਈਕਲ ਜਿਹੜਾ ਉਹ ਵਿੱਚ ਵੱਜ ਚੁੱਕਾ ਸੀ ਤੇ ਆਉਂਦਿਆਂ ਨੂੰ ਅਸੀਂ ਦੇਖਿਆ ਕਿ ਸਾਡੇ ਹੁੰਦੇ ਨੂੰ ਉਹ ਡੈੱਡ ਹੋ ਗਏ ਦੀ ਖਤਮ ਹੋ ਗਦੀ ਸੀ ਐਕਸੀਡੈਂਟ ਵਾਲੇ ਤੇ ਉਹਨਾਂ ਦਾ ਮੋਟਰਸਾਈਕਲ ਵਿੱਚ ਵੱਜ ਚੁੱਕਾ ਹੈ ਅਸੀਂ ਆਣ ਕੇ ਕਾਰਵਾਈ ਕੀਤੀ ਹੈ ਅਸੀਂ ਇੱਕ ਗੱਡੀ ਲਾ ਕੇ ਉਹਨਾਂ ਨੂੰ ਡੈੱਡ ਬਾਡੀ ਨੂੰ ਸੇਵ ਹੌਪਸਟਲ ਗੋ达ਸਪੁਰ ਵੇਖੇ ਪਹੁੰਚਾਇਆ ਅੱਜ ਜੀਵਨਵਾਲ ਬਬਰੀ ਦਾ ਪੁਲ ਵਾ ਬੋਲਦੇ ਹੋ ਕੇ ਟਰੱਕ ਲੋਤਾ ਤੁਹਾਡੇ ਸਾਹਮਣੇ ਆ 8509 ਤੇ ਇਧਰੋਂ ਅੰਮ੍ਰਿਤਸਰ ਵੱਲੋਂ ਇੱਕ ਮੋਟਰਸਾਈਕਲ ਤੇ ਭਾਈ ਸਾਹਿਬ ਆਏ ਨੇ ਤੇ ਉਹ ਮੋਟਰਸਾਈਕਲ ਨਾਲ ਬੜੀ ਉਹਨਾਂ ਨੂੰ ਪਤਾ ਨਹੀਂ ਕੀ ਗੱਲ ਹੋਈ ਕੀ ਨਹੀਂ ਸਿੱਧਾ ਉਹਨਾਂ ਦੇ ਵਿੱਚ ਮਾਰਤਾ ਜੇ ਤੇ ਉਹਨਾਂ ਦੀ ਡੈਥ ਹੋ ਗਈ ਜੇ ਬਾਅਦ ਵਿੱਚ ਕਾਲਦਾ ਭਾਈ ਸਾਹਿਬ ਨੇ ਉਹ ਨਹੀਂ ਇਹ ਪੁਲਸ ਵਾਲੇ ਆਏ ਨੇ ਪੁਲਸ ਵਾਲੇ ਆਏ ਨੇ ਉਦੋਂ ਦੇ ਪੁਲਸ ਨੇ ਖਲੋਤੇ ਇੱਥੇ ਸਿਵਲ ਬੋਡੀ ਲੈ ਗਏ ਆ ਬੋਡੀ ਲੈ ਗਏ ਸਿਵਲ ਹਸਪੀਟਲ ਲਾ ਗਏ ਆ ਤਿੰਨ ਕੋਈ ਦੀ ਗੱਲ ਆ ਐਕਸੀਡੈਂਟ ਤਾਂ ਪਹਿਲੇ ਖਲੋਤਾ ਹੋਏਗਾ ਤਾਂ ਹੀ ਤੈਨੂੰ ਐਕਸੀਡੈਂਟ ਹੋਇਆ ਜੀ ਅੰਦਾਜ਼ੇ ਨੂੰ ਇਹ ਮੇਰਾ ਨਾ ਕਸ਼ਮੀਰ ਸਿੰਘ ਆ ਸਦਰ ਥਾਣੇ ਪੁਲਿਸ ਸਟੇਸ਼ਨ ਤੋਂ ਬੋ ਰਿਹਾ ਤੇ ਇਹ ਆਪਣਾ ਸਰਖਸ਼ ਰਖਿਆ ਸੁਰੱਖਿਆ ਵਾਲੇ ਆਪਣੀਆਂ ਗੱਡੀ ਵਾਲੇ ਨੇ ਸਾਨੂੰ ਫੋਨ ਕੀਤਾ ਸਦਰ ਥਾਣੇ ਉਹਨਾਂ ਨੇ ਕਿਹਾ ਵੀ ਬਬਰੀ ਪੁਲ ਦੇ ਉੱਤੇ ਐਕਸੀਡੈਂਟ ਹੋ ਗਿਆ ਜਦ ਕਿ ਮੈਂ ਤੇ ਐਸਆਈ ਤਿਲਕਰਾਜ ਜੀ ਅਹੀਂ ਮੌਕੇ ਤੇ ਆਏ ਆ ਆਣ ਕੇ ਹੀ ਦੇਖਿਆ ਵੀ ਗੱਡੀ ਇੱਕ ਟਿਪਰ ਖੜੀ ਆ ਰੇਤ ਵਾਲੀ ਉਹਦੇ ਪਿਛਲੀ ਸਾਈਡ ਦੇ ਬੈਕ ਸਾਈਡ ਤੇ ਉਹ ਇੱਕ ਮੋਟਰਸਾਈਕਲ ਜਿਹੜਾ ਉਹ ਵਿੱਚ ਵੱਜ ਚੁੱਕਾ ਸੀ ਤੇ ਆਉਂਦਿਆਂ ਨੂੰ ਅਸੀਂ ਦੇਖਿਆ ਕਿ ਸਾਡੇ ਹੁੰਦੇ ਨੂੰ ਉਹ ਡੈੱਡ ਹੋ ਗਏ ਰਹੀ ਖਤਮ ਹੋ ਗਏ ਦੀ ਸੀ ਐਕਸੀਡੈਂਟ ਵਾਲੇ ਤੇ ਉਹਨਾਂ ਦਾ ਮੋਟਰਸਾਈਕਲ ਵਿੱਚ ਵੱਜ ਚੁੱਕਾ ਹੈ ਅਸੀਂ ਆਣ ਕੇ ਕਾਰਵਾਈ ਕੀਤੀ ਹੈ ਅਸੀਂ ਇੱਕ ਗੱਡੀ ਲਾ ਕੇ ਉਹਨਾਂ ਨੂੰ ਡੈੱਡ ਬਡੀ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਪਹੁੰਚਾਇਆ ਹੈ